ਅਸੀਂ ਅਰਦਾਸ ਕਰਨ ਆਏ ਹਾਂ ਕਿ ਪਾਤਸ਼ਾਹ ਤੁਹਾਨੂੰ ਇੰਨੀ ਸੁਮੱਤ ਦੇਵੇ ਕਿ ਤੁਸੀਂ ਪੰਥ ਦੇ ਜਜ਼ਬਾਤਾਂ ਦੀ ਸਭ ਤੋਂ ਮੋਹਰੇ ਹੋ ਕੇ ਤਰਜਮਾਨੀ ਕਰ। ਆ ਪੁਲਿਸ ਵੀ ਤੁਹਾਡੇ ਨਾਲ ਖੜ੍ਹੀ ਆ, ਭਾਵੇਂ ਕੋਟਕਪੁਰੇ ਵਾਂਗੂ ਡਾਂਗਾਂ ਵਰ੍ਹਾ ਲਓ। ਬੇਨਤੀ ਕਰਦੇ ਆ ਭਾਈ ਸਾਹਿਬ ਨੂੰ ਵੀ, ਜਿਹੜਾ ਰੌਲਾ ਪਾਉਣਾ ਪਾਈ ਜਾਣ ਦਿਓ, ਕੋਈ ਗੱਲ ਨਹੀਂ। ਜੇ ਅਰਦਾਸ ਦੀ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ। ਜਿਹੜੀ ਅਰਦਾਸ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ 1100 2100 ਲਈ ਆਪਣੇ ਭਲੇ ਲਈ ਕਰਾਉਂਦੇ ਹੋ, ਆਪਣੀ ਮਾਨਸਿਕ ਸ਼ਾਂਤੀ ਲਈ, ਆਤਮਿਕ ਸ਼ਾਂਤੀ ਲਈ ਕਰਾਉਂਦੇ ਹੋ, ਅਸੀਂ ਉਹ ਤੁਹਾਡੇ ਲਈ ਮੁਫਤ 'ਚ ਕਰਨ ਆਏ। ਸਿਆਸੀ ਆਕਾ ਦੀ ਚਾਪਲੂਸੀ ਦੀ ਆੜ ਦੇ ਵਿੱਚ ਕਿਤੇ ਬਾਗੀ ਹੋ ਗਏ ਨੇ ਪੰਥ ਕੋਲੋਂ, ਤੇ ਅਸੀਂ ਤੁਹਾਡੇ ਲਈ ਅਰਦਾਸ ਕਰਦੇ ਹਾਂ, ਤੁਸੀਂ ਬੇਦਾਵੇ ਪਾੜੋ। ਤੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ ਕੋਈ ਘਰ ਦਾ ਘਿਰਾਓ ਕਰਨ, ਕੋਈ ਜਿੰਦਾਬਾਦ ਮੁਰਦਾਬਾਦ ਕਰਨ, ਕਿਸੇ ਦੀ ਸ਼ਾਨ ਦੇ ਬਰਖਲਾਫ ਸ਼ਾਇਦ ਕੁਝ ਬੋਲਣ ਆਏ ਆ, ਤਾਂ ਇਹੋ ਜਿਹਾ ਕੁਝ ਇਸ ਕਰਕੇ ਕੋਈ ਹੱਲੇ ਗੁੱਲੇ ਵਾਲੇ ਪਾਸੇ ਤਾਂ ਸੋਚੋ ਹੀ ਨਾ। ਜੋ ਗੁਰੂ ਪਾਤਸ਼ਾਹ ਨੇ ਸਾਨੂੰ, ਮਿਸਲਾਂ ਨੇ ਸਾਨੂੰ ਸਿਧਾਂਤ ਦਿੱਤਾ ਕਿ ਆਪਣੇ ਹੀ ਆਗੂਆਂ ਦੀ ਪੰਥਕ ਕਚਹਿਰੀ ਦੇ ਵਿੱਚ ਜਵਾਬਦੇਹੀ ਤੈਅ ਕਰਨੀ। ਸਾਨੂੰ ਵੀ ਅਧਿਕਾਰ ਹੈ ਔਰ ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਇਤਿਹਾਸ ਦੇ ਹਿਸਾਬ ਨਾਲ ਉਹਨੂੰ ਦੁਹਰਾਉਂਦੇ ਹੋਏ ਸਿਰਫ ਤੁਹਾਡੇ ਲਈ ਅਰਦਾਸ ਕਰਨ ਆਏ। ਜਿਹੜੀ ਅਰਦਾਸ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ 1100 2100 ਲਈ ਆਪਣੇ ਭਲੇ ਲਈ ਕਰਾਉਂਦੇ ਹੋ, ਆਪਣੀ ਮਾਨਸਿਕ ਸ਼ਾਂਤੀ ਲਈ, ਆਤਮਿਕ ਸ਼ਾਂਤੀ ਲਈ ਕਰਾਉਂਦੇ ਹੋ, ਅਸੀਂ ਉਹ ਤੁਹਾਡੇ ਲਈ ਮੁਫਤ 'ਚ ਕਰਨ ਆਏ। ਇੱਕ ਗੱਲ ਤੇ ਇਹ, ਦੂਜੀ ਗੱਲ ਪਹਿਲਾਂ ਇਹ ਸਮਝੀਏ ਵੀ ਭਾਈ ਕੁਲਵੰਤ ਸਿੰਘ ਮੰਨੜ ਦੇ ਘਰੇ ਕਿਉਂ ਆਏ। ਇਹ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਨੇ ਔਰ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਮਤਾ ਅੰਤਰਿਮ ਕਮੇਟੀ ਨੇ ਪਾਸ ਕੀਤਾ, ਉਹਦੇ ਤੇ ਹਾਲੇ ਤੱਕ ਇਹਨਾਂ ਨੇ ਸ਼ਾਇਦ ਸਾਈਨ ਨਹੀਂ ਕੀਤੇ। ਤੇ ਇਸ ਕਰਕੇ ਤੁਹਾਡੇ ਵੱਲ ਇਸ ਕਰਕੇ ਵੀ ਆਏ ਆ ਵੀ ਜੇ ਤੁਸੀਂ ਨਹੀਂ ਕੀਤੇ ਤੇ ਹੁਣ ਕਰਿਓ ਵੀ ਨਾ। ਟੈਕਨੀਕਲੀ ਤੁਹਾਡੇ ਸਾਈਨ ਤੋਂ ਬਿਨਾਂ ਜਿਹੜਾ ਆ ਅੰਤਰਿਮ ਕਮੇਟੀ ਦਾ ਜਿਹੜਾ ਉਹ ਮਤਾ ਹੈ, ਜਿਹੜਾ ਸਮੁੱਚੇ ਪੰਥ ਦੇ ਜਜ਼ਬਾਤਾਂ ਦੀ ਤਰਜਮਾਨੀ ਦੇ ਉਲਟ ਜਾ ਕੇ ਕੀਤਾ ਗਿਆ, ਉਹ ਤੁਹਾਡੇ ਸਾਈਨ ਤੋਂ ਬਿਨਾਂ ਪਾਸ ਨਹੀਂ ਹੁੰਦਾ। ਤੋ ਤੁਹਾਨੂੰ ਬੇਨਤੀ ਕਰਨ ਆਏ ਆ, ਪਹਿਲੀ ਗੱਲ ਤਾਂ ਇਹ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਦਾ ਅਧਿਕਾਰ ਖੇਤਰ ਦੱਸਣ ਗਏ ਸੀ ਵੀ ਭਾਈ ਤੁਹਾਡਾ ਅਧਿਕਾਰ ਜਿਹੜਾ ਹੈ ਉਹ ਗਲਿਆਰੇ ਤੱਕ ਸੀਮਤ ਹੈ। ਇਹ ਸਿਧਾਂਤਾਂ ਤੋਂ ਜਿਸ ਜਗ੍ਹਾ ਤੇ ਬੈਠੇ ਹੋ ਉਹਦੀ ਮਹੱਤਤਾ ਕੀ ਹੈ, ਉਸ ਅਹੁਦੇ ਦਾ ਵਕਾਰ ਕੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੋਂ ਸੱਖਣੇ ਹੋਣ ਦਾ ਪ੍ਰਮਾਣ। ਦੂਸਰਾ, ਤੁਸੀਂ ਉਹ ਜਿਨ੍ਹਾਂ ਨੇ ਠੋਕ ਵਜਾ ਕੇ ਆਪਣੀ ਕੌਮ ਦੇ ਇੱਕ ਜਥੇਦਾਰ ਦੇ ਉਹਦੀ ਕਿਰਦਾਰ ਦਾ ਜਿਹੜਾ ਅਸੈਸੀਨੇਸ਼ਨ ਕੀਤਾ ਤੇ ਉਹ ਸਾਰਾ ਮਸਾਲਾ ਜਿਹੜਾ ਤੁਸੀਂ ਉੱਥੇ ਬੈਠ ਕੇ ਬੋਲਿਆ, ਉਹ ਸਿੱਖ ਵਿਰੋਧੀ ਟਵਿੱਟਰ ਚੈਨਲਾਂ ਨੇ ਦੱਬ ਕੇ ਸਿੱਖਾਂ ਦੇ ਖਿਲਾਫ ਵਰਤਿਆ ਵੀ ਦੇਖੋ ਤੁਹਾਡੇ ਜਥੇਦਾਰ ਇਹੋ ਜਿਹੇ ਹੁੰਦੇ ਨੇ। ਜਿਹੜੀਆਂ ਝੂਠੀਆਂ ਰਿਪੋਰਟਾਂ ਬਣਾ ਕੇ ਪ੍ਰੋਪੇਗੈਂਡਾ ਕਰਕੇ ਜਿਹੜੀ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੱਲ ਬਣੀ ਸੀ, ਤੁਸੀਂ ਮਿੱਟੀ 'ਚ ਰੋਲੀ। ਹੁਣ ਇਹ ਦੱਸ ਦਈਏ ਵੀ ਅਰਦਾਸ ਕਰਨੀ ਕਿਉਂ ਆਏ। ਕੋਈ ਤੁਸੀਂ ਸਾਡੇ ਗੁਰ ਭਾਈ ਹੋ, ਤੁਹਾਡੇ ਨਾਲ ਕੋਈ ਬਹਿਸਣ ਨਹੀਂ ਆਏ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦੇ ਆ।
ਕਹਿੰਦੇ ਵੀ ਇੱਕ ਵਾਰੀ ਇੱਕ ਗੁਰਦੁਆਰੇ ਦੇ ਵਿੱਚ ਸੇਵਾਦਾਰਾਂ ਨੇ ਭਾਂਡੇ ਚੋਰੀ ਕਰਦਾ ਹੋਇਆ ਇੱਕ ਚੋਰ ਫੜ ਲਿਆ ਰੰਗੇ ਹੱਥੀਂ। ਤੇ ਜਿਵੇਂ ਆ ਇਕੱਠੇ ਹੋਏ ਨੇ ਹੁਣ ਸਾਡੇ ਵਰਗੇ ਦੋ ਧੜੇ ਵੀ, ਇੱਕ ਇੱਧਰ ਖੜੇ ਨੇ, ਇੱਕ ਇੱਧਰ ਖੜੇ ਨੇ। ਇੱਕ ਕਹਿੰਦੇ ਵੀ ਇਹਨੂੰ ਆਪ ਕੁੱਟੀਏ, ਇੱਕ ਕਹਿੰਦੇ ਥਾਣੇ ਦੇ ਦਿਓ। ਤੇ ਇੰਨੇ ਚਿਰ ਚ ਵਿਚਾਰ ਚੱਲ ਰਹੀ ਸੀ, ਜਿੱਥੋਂ ਇਹ ਫੁਰਨਾ ਆਇਆ ਵੀ ਅਸੀਂ ਅਰਦਾਸ ਕਿਉਂ ਕਰੀਏ ਤੁਹਾਡੇ ਲਈ। ਤੇ ਇੱਕ ਗੁਰਸਿੱਖ ਰੂਹ ਬੈਠੀ ਸੀ ਤੇ ਉਹ ਚੋਰ ਨੂੰ ਆਪਣੇ ਨਾਲ ਦਰਬਾਰ ਹਾਲ 'ਚ ਲੈ ਗਏ ਗੁਰੂ ਸਾਹਿਬ ਦੇ ਸਾਹਮਣੇ। ਉੱਥੇ ਖੜ ਕੇ ਅਰਦਾਸ ਕੀਤੀ ਵੀ ਪਾਤਸ਼ਾਹ ਇਹਨੂੰ ਇੰਨਾ ਕੁ ਦੇ ਦੇ, ਜਦੋਂ ਅਗਲੀ ਵਾਰੀ ਆਵੇ ਭਾਂਡੇ ਚੜਾ ਕੇ ਜਾਵੇ। ਤੁਸੀਂ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨ ਦੀ ਬਜਾਏ ਪੰਥ ਦੀ ਪਿੱਠ 'ਚ ਛੁਰਾ ਮਾਰਿਆ। ਅਸੀਂ ਅਰਦਾਸ ਕਰਨ ਆਏ ਆ ਕਿ ਪਾਤਸ਼ਾਹ ਤੁਹਾਨੂੰ ਇੰਨੀ ਸੁਮੱਤ ਦੇਵੇ ਕਿ ਤੁਸੀਂ ਪੰਥ ਦੇ ਜਜ਼ਬਾਤਾਂ ਦੀ ਸਭ ਤੋਂ ਮੋਹਰੇ ਹੋ ਕੇ ਤਰਜਮਾਨੀ ਕਰ ਸਕੋ। ਬਸ ਇੰਨੀ ਕੁ ਤੁਹਾਡੇ ਲਈ ਅਰਦਾਸ ਕਰਨ ਆਏ ਹਾਂ। ਜੇ ਅਕਾਲ ਪੁਰਖ ਅੱਗੇ ਤੁਹਾਡੇ ਭਲੇ, ਤੁਹਾਡੇ ਸੁਮੱਤ ਦੀ ਅਰਦਾਸ ਕਰਨੀ ਕੋਈ ਗੁਨਾਹ ਹੈ ਇਤਿਹਾਸਕ ਤੌਰ ਤੇ, ਸਿਧਾਂਤਕ ਤੌਰ ਤੇ, ਫਿਰ ਤੁਸੀਂ ਅਰਦਾਸ ਦਾ, ਜਪਜੀ ਸਾਹਿਬ ਦੇ ਪਾਠ ਦਾ ਉਦਾਂ ਹੀ ਵਿਰੋਧ ਕਰੋ ਜਿਵੇਂ ਕੋਟਕਪੂਰੇ 'ਚ ਕੀਤਾ ਸੀ। ਤੁਹਾਨੂੰ ਲੱਖ ਮੁਬਾਰਕ ਹੈ। ਆ ਪੁਲਿਸ ਵੀ ਤੁਹਾਡੇ ਨਾਲ ਖੜੀ ਆ, ਭਾਵੇਂ ਕੋਟਕਪੂਰੇ ਵਾਂਗੂ ਡਾਂਗਾਂ ਬਣਾ ਲਓ। ਠੀਕ ਹੈ, ਹੁਣ ਤੁਹਾਡੇ ਲਈ ਅਸੀਂ ਸਿਰਫ ਅਰਦਾਸ ਕਰਨੀ ਹੈ, ਅਕਾਲ ਪੁਰਖ ਤੁਹਾਨੂੰ ਸੁਮੱਤ ਬਖਸ਼ੇ। ਜਿਹੜੇ ਸਾਈਨ ਤੁਸੀਂ ਅੰਤਰਿਮ ਕਮੇਟੀ ਦੇ ਮਤੇ ਤੇ, ਜੇ ਸਾਡੀ ਜਾਣਕਾਰੀ ਮੁਤਾਬਕ ਠੀਕ ਹੈ ਜਾਂ ਗਲਤ ਹੈ, ਜੇ ਨਹੀਂ ਕੀਤੇ, ਇੱਕ ਮਿੰਟ ਜੀ, ਉਹ ਤੁਸੀਂ ਕਰਿਓ ਨਾ, ਜਵਾਬਦੇਹ ਬਣੋ। ਇੱਥੇ ਨਹੀਂ ਜਵਾਬਦੇਹ ਬਣੋਗੇ ਤੇ ਹੋਰ ਥੋੜੇ ਦਿਨਾਂ ਦੀ ਗੱਲ ਹੈ, ਹਰ ਗਲੀ ਨੁੱਕਰ ਤੇ, ਹਰ ਗੁਰਦੁਆਰੇ ਦੇ ਹਰ ਸਟੇਜ ਤੇ ਜਵਾਬਦੇਹੀ ਤੁਹਾਨੂੰ ਦੇਣੀ ਪੈਣੀ, ਭੱਜ ਨਹੀਂ ਸਕਦੇ। ਇਹ ਕੋਈ ਪੋਲੀਟੀਕਲ ਨਹੀਂ ਹੈ ਜੀ, ਇਹ ਸਾਡਾ ਧਾਰਮਿਕ, ਇਹ ਸਾਡਾ ਇੰਟਰਨਲ, ਸਾਡਾ ਅੰਦਰੂਨੀ ਮੈਟਰ ਹੈ ਜੀ।
ਸਾਡੇ ਆਪਣੇ ਬੰਦੇ ਇਹ ਧਾਰਮਿਕ ਬੰਦੇ।
ਉਹ ਸਾਡੇ ਭਰਾ ਨੇ, ਕੋਈ ਗੱਲ ਨਹੀਂ। ਜੇ ਕਿਸੇ ਸਿਆਸੀ ਆਕਾ ਦੀ ਚਾਪਲੂਸੀ ਦੀ ਆੜ ਦੇ ਵਿੱਚ ਕਿਤੇ ਬਾਗੀ ਹੋ ਗਏ ਨੇ ਪੰਥ ਕੋਲੋਂ, ਤੇ ਅਸੀਂ ਤੁਹਾਡੇ ਲਈ ਅਰਦਾਸ ਕਰਦੇ ਹਾਂ, ਤੁਸੀਂ ਬੇਦਾਵੇ ਪਾੜੋ ਤੇ ਪੰਥ ਦੇ ਮੁੱਖ ਧਾਰਾ 'ਚ ਪੰਥਕ ਸਿਧਾਂਤਾਂ ਦੀ ਤਰਜਮਾਨੀ ਕਰਨ ਲਈ ਪੰਥ ਨੂੰ ਦਿੱਤੇ ਹੋਏ ਬੇਦਾਵੇ ਪਾੜ ਕੇ ਪੰਥ 'ਚ ਵਾਪਸ ਆਓ। ਸੋ ਅਰਦਾਸ ਕਰਦੇ ਹਾਂ ਹੁਣ ਤੁਹਾਡੇ ਲਈ। ਤੁਹਾਨੂੰ ਵੀ ਬੇਨਤੀ ਹੈ, ਜਿਹੜੇ ਖੜੇ ਹੋ, ਜਿਸ ਵੀ ਆੜ 'ਚ, ਚਾਪਲੂਸੀ 'ਚ ਜਿਹੜੀ ਖੁਸ਼ ਕਰਨ ਲਈ ਆਏ ਹੋ, ਅਰਦਾਸ 'ਚ ਸ਼ਾਮਲ ਹੋਵੋ, ਸ਼ਾਂਤੀ ਬਖਸ਼ਿਓ ਅਰਦਾਸ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਭਾਈ ਸਾਹਿਬ ਨੂੰ ਵੀ, ਜਿਹੜਾ ਰੌਲਾ ਪਾਣਾ ਪਾਈ ਜਾਣ ਦੋ, ਕੋਈ ਗੱਲ ਨਹੀਂ। ਜੇ ਅਰਦਾਸ ਦੀ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ। ਕਰੋ ਜੀ।
ਅਰਦਾਸ ਸ਼ੁਰੂ ਕਰੋ। ਭਾਜੀ, ਅਰਦਾਸ ਸ਼ੁਰੂ ਕਰੋ। ਪਰਿਵਾਰ ਸਿੰਘ ਮਨੂ ਨੂੰ ਮੱਤ ਬਖਸ਼ੋ ਵੀ ਇਹ ਪੰਥ ਦੀ ਮੁੱਖ ਧਾਰਾ 'ਚ ਵਾਪਸ ਆ ਸਕਣ, ਜਿਹੜੇ 400 ਦੀ ਆੜ ਦੇ ਵਿੱਚ ਜਿਹੜੇ ਪੰਥ ਨੂੰ ਬੇਦਾਵਾ ਦੇ ਗਏ। ਸਿਰਫ ਇੰਨਾ ਹੀ ਕਹਿ ਦੋ, ਸੁਮੱਤ ਬਖਸ਼ੋ। ਕਰੋ ਜੀ, ਕਰੋ ਜੀ।
ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤੇ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ ਸਾਹਿਬ ਜੀ, ਤੁਧ ਅਰਦਾਸ ਮਾਲਕ ਜੀ ਸਭ ਤੇਰਾ, ਕਹੋ ਨਾਨਕ ਸੱਚੇ ਦੀ ਕੋਈ ਨਾਮ ਨ ਜਾਣੇ ਮੇਰਾ। ਕਿਨੇ ਪਾਪ।
ਓਏ ਸ਼ਰਮ ਕਰੋ 2 ਮਿੰਟ, ਓਏ ਅਰਦਾਸ।
ਤਾ ਕੋ ਬਿਘਨ ਨ ਕੋ ਲਾਗੇ, ਜਾ ਕੋ ਪ੍ਰਭ ਆਗੈ ਅਰਦਾਸ। ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਏ ਧਿਆਏ, ਫਿਰ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨਾਉ ਨ ਆਵੇ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਕੀ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦੇ 40 ਮੁਕਤਿਆਂ ਹੱਟੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਅਗਵਾਈ ਦੇ ਕੇ ਡਿਠ ਕੀਤਾ, ਤਿਨ੍ਹਾਂ ਪਿਆਰੇ ਸਚਿਆਰੇ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀ ਲੁਹਾਈਆਂ, ਛੱਤੀ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦੇ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾਈ ਸਾਹਿਬ, ਤਹਾਂ ਤਹਾਂ ਰੱਛਾ ਰਹਿਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਖ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਹੋਣਾ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣੇ ਨਿਮਾਣ, ਤਾਣੇ ਤਾਣ, ਨਿਓਟੇ ਦੇ ਓਟ, ਨਿਆਸਰੇ ਦੇ ਆਸਰੇ ਸੱਚੇ ਪਿਤਾ ਜੀਓ, ਮੇਰਾ ਤੇ ਮਾਲਕ ਸੱਚੇ ਪਾਤਸ਼ਾਹ, ਆਪ ਹੀ ਸੌ ਵਿੱਚ ਕਰਤਾ ਪੁਰਖ ਲੋਆ, ਬਾਲ ਨਾ ਵਿੰਗਾ ਹੋਆ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀ, ਜੋ ਆਪਣੇ ਸਿੱਖ ਕੌਮ ਦੇ ਸੱਚੇ ਪਾਤਸ਼ਾਹ ਅਹੁਦੇਦਾਰ ਹਨ, ਸੱਚੇ ਪਾਤਸ਼ਾਹ ਸੁਚੱਜੇ ਢੰਗ ਨਾਲ ਕੰਮ ਕਰਨ ਦਾ ਬਲ ਬਖਸ਼ੋ। ਸੱਚੇ ਪਾਤਸ਼ਾਹ ਜੀ, ਆਪ ਹੀ ਸੁਮੱਤ ਬਖਸ਼ੋ, ਸਭ ਤਰ੍ਹਾਂ ਕਰਕੇ ਆਪਣੀਆਂ ਰਹਿਮਤਾਂ ਬਖਸ਼ੋ। ਸੱਚੇ ਪਾਤਸ਼ਾਹ ਜੀ, ਮੇਰਾ ਤੇ ਮਾਲਕ ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਏ, ਖਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੱਚੇ ਪਾਤਸ਼ਾਹ, ਇਹਨਾਂ ਸਾਰੇ ਸਿੰਘਾਂ ਨੂੰ ਸੱਚੇ ਪਾਤਸ਼ਾਹ ਇਕੱਠੇ ਹੋਣ ਦਾ ਬਲ ਬਖਸ਼ੋ ਮੇਰਾ ਤੇ ਮਾਲਕ, ਔਰ ਸੁਚੱਜੇ ਢੰਗ ਨਾਲ ਸੱਚੇ ਪਾਤਸ਼ਾਹ ਜਿਹੜੇ ਅਹੁਦੇਦਾਰ ਹਨ, ਅੱਛੇ ਸੁਚੱਜੇ ਢੰਗ ਨਾਲ ਕੰਮ ਕਰ ਸਕਣ। ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ। ਜਪਜੀ ਸਾਹਿਬ ਦੇ ਪਾਠ ਹੋਏ ਹਨ ਸੱਚੇ ਪਾਤਸ਼ਾਹ, ਚੌਪਈ ਸਾਹਿਬ ਦੇ ਪਾਠ ਹੋਏ ਹਨ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀਓ, ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਔਗਣ ਨਾ ਚਿਤਾਰਨੇ, ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਦ੍ਰਿਸ਼ਟੀ ਬਖਸ਼ਣੀ ਸੱਚੇ ਪਾਤਸ਼ਾਹ ਜੀਓ, ਚੜ੍ਹਦੀਆਂ ਕਲਾਂ ਕਰਨੀਆਂ ਸੱਚੇ ਪਾਤਸ਼ਾਹ ਪੰਥ ਦੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇੱਕ ਜੈਕਾਰਾ ਤੁਸੀਂ ਵੀ ਲਾ ਲਓ, ਤੁਸੀਂ ਵੀ ਲਾ ਲਓ ਇੱਕ ਜੈਕਾਰਾ, ਅਸੀਂ ਜਵਾਬ ਦਿੰਦੇ ਹਾਂ।
ਬੋਲੇ ਸੋ ਨਿਹਾਲ।
ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ, ਗੁਰੂ ਰਾਮਦੇਵ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਚਲੋ, ਚਲੋ, ਸਾਡੇ।